ਇਹ ਢਾਈ ਤਿੰਨ ਸਾਲ ਤਾਂ ਇਹਨੂੰ ਸਾਂਭਣਾ ਪੈਂਦਾ ਬੱਚਿਆਂ ਵਾਂਗੂ ਜੀ।
ਹੂੰ।
ਉਸ ਤੋਂ ਬਾਅਦ ਫਿਰ ਘੋੜੀਆਂ ਤੇ ਚੰਗੀਆਂ ਤੇ ਛੱਡਾਂਗੇ, ਉਹਦਾ ਰਿਜ਼ਲਟ ਆਊਗਾ ਸਾਲ ਦੋ ਸਾਲ, ਪੰਜ ਸਾਲ ਤੋਂ ਬਾਅਦ ਇਹਦਾ ਰਿਜ਼ਲਟ ਆਉਂਦਾ ਘੋੜੇ ਦਾ ਵੀ ਮਤਲਬ ਤੁਹਾਡੇ ਪੈਸੇ ਲਾਏ ਖੂਹ 'ਚ ਗਏ ਜਾਂ ਦੁੱਗਣੇ ਚੌਗਣੇ ਹੋ ਕੇ ਵਾਪਸ ਆਏ।
ਹੂੰ।
ਵੀ ਮੰਨ ਲਓ ਵੀ ਮਾੜੀ ਘੋੜੀ ਤੇ ਵੀ ਉਹਨੂੰ ਛੱਡਤਾ, ਉਹਦਾ ਬੱਚਾ ਮਤਲਬ ਵਧੀਆ ਆਇਆ, ਬੱਚੇ ਸੌ ਪਰਸੈਂਟ ਮਤਲਬ ਘੋੜੇ ਤੇ ਜਾਣ ਜਿਹੜੇ ਤੇ ਆਪ ਮਤਲਬ ਜੇ ਨੁਕਰਾ ਹੈ ਤਾਂ ਚਿੱਟੇ ਬੱਚੇ ਹੋਣ, ਜੇ ਕੋਈ ਮਾਰਵਾੜੀ ਉਹਦੇ ਮੱਥੇ ਬਲੇਜ ਆਵੇ, ਦੋ ਪੈਰ ਚਿੱਟੇ, ਜਿਵੇਂ ਦੀ ਮਾਰਕਿੰਗ ਚੱਲਦੀ ਪਈ ਜੇ ਉਸ ਹਿਸਾਬ ਨਾਲ ਬੱਚੇ ਦੇਣ ਲੱਗ ਜੇ ਘੋੜਾ ਤੇ ਫਿਰ ਚਾਂਦੀ ਜਾਂਦੀ ਹੈ।
ਹੂੰ ਹੂੰ। ਹੂੰ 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 ਹੂੰ
ਛੋਟਾ ਜਿਹਾ ਬੱਚਾ ਲੈ ਕੇ ਮੰਨ ਲਓ ਚਾਰ ਪੰਜ ਮਹੀਨੇ ਦਾ ਲੱਖ ਦੋ ਲੱਖ ਦਾ ਵਧੀਆ ਆ ਜਾਂਦਾ।
ਹੂੰ ਲੱਖ ਦੋ ਲੱਖ ਦਾ ਵਧੀਆ ਬੱਚਾ ਆ ਜਾਂਦਾ।
ਹਾਂਜੀ, ਉਹ ਉਸ ਨੂੰ ਪਹਿਲਾਂ ਮਤਲਬ ਪਾਲ ਕੇ ਹੈ ਨਾ ਤੇ ਵੱਡਾ ਕਰਕੇ, ਜਿਵੇਂ ਤੁਸੀਂ ਸੁਣਦੇ ਆ ਵੀ ਘੋੜੇ ਕਾਫੀ ਮਹਿੰਗੇ ਕੀਮਤ ਤੇ ਵਿਕਦੇ ਆ, ਫਿਰ ਜਿਵੇਂ ਦੀ ਕੋਈ ਬਲੱਡ ਲਾਈਨ ਚੰਗੀ ਹੋਵੇ ਉਵੇਂ ਦਾ ਮਤਲਬ ਥੋੜੇ ਪੈਸੇ ਲਾ ਕੇ ਉਹਨੂੰ ਸਾਂਭ ਕੇ ਸਾਹਣ ਤਿਆਰ ਕਰਕੇ ਘੋੜਾ ਵਧੀਆ ਪੈਸੇ ਵਟਾ ਜਾਂਦਾ ਜੀ।
ਹੂੰ ਹੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬੈਠੇ ਹਾਂ ਜੀ ਪਿੰਡ ਬਾਕਰਵਾਲਾ ਗਿੱਲ ਸਟੱਡ ਫਾਰਮ ਦੇ ਵਿੱਚ, ਤੇ ਇਹ ਜਿਹੜਾ ਪਿੰਡ ਹੈ ਮੋਗੇ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਘੋੜਿਆਂ ਬਾਰੇ ਜਾਣਕਾਰੀ ਲਵਾਂਗੇ, ਤੇ ਪੂਰੇ ਸ਼ੌਂਕੀ ਬੰਦੇ ਆ ਜਿਨ੍ਹਾਂ ਕੋਲੇ ਆਪਾਂ ਅੱਜ ਆਏ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਜਿਹੜਾ ਘੋੜਿਆਂ ਦਾ ਫਾਰਮ ਆ ਹਨਾ, ਇਹਨੂੰ ਕਿੰਨਾ ਟਾਈਮ ਹੋ ਗਿਆ, ਵੀ ਕਿੰਨਾ ਕੁ ਪੁਰਾਣਾ ਇਹ?
ਹਾਂਜੀ, ਇਹ ਤਾਂ ਜੀ ਹੁਣ ਮੇਰੇ ਹਿਸਾਬ ਨਾਲ ਤਿੰਨ ਕੁ ਮਹੀਨੇ ਹੋਏ ਆ ਬਣਾਇਆ ਨਵਾਂ। ਪਹਿਲਾਂ ਆਪਾਂ ਘਰੇ ਕੰਮ ਕਰਦੇ ਸੀ, ਪੱਚੀ ਤੀਹ ਸਾਲ ਹੋ ਗਏ ਆ ਕੰਮ ਕਰ।
ਹੂੰ ਪੱਚੀ ਤੀਹ ਸਾਲ, ਪੱਚੀ ਤੀਹ ਸਾਲ ਆਪਾਂ ਨੂੰ ਹੋ ਗਏ ਹਨਾ।
ਹਾਂਜੀ ਹਾਂਜੀ
ਤੇ ਆਪਾਂ ਇਸ ਕੰਮ ਬੰਨੀ ਆਏ ਕਿਵੇਂ ਸੀ ਹਨਾ? ਜਿਵੇਂ ਆਪਾਂ farmer ਬੰਦੇ ਆ, ਆਪਣਾ ਜ਼ਿਆਦਾਤਰ ਰੁਝਾਨ ਹੁੰਦਾ ਪਸ਼ੂਆਂ ਬੰਨੀ, ਵੀ ਜਿਵੇਂ dairyfarm ਆਪਾਂ ਕਰ ਲਿਆ ਹਨਾ, ਬਹੁਤ ਸਾਰੇ ਵੀਰ ਆਪਣੇ ਮੁਰਗੀ ਪਾਲਣ ਦਾ ਕੰਮ ਵੀ ਕਰਦੇ, ਬਹੁਤ ਕੰਮ ਕਰਦੇ ਹਨਾ।
ਹਾਂਜੀ ਹਾਂਜੀ
ਘੋੜਿਆਂ ਨਹੀਂ ਕੋਈ ਵਿਰਲਾ ਬੰਦਾ ਹੀ ਆਂਦਾ, ਕਿਉਂ ਪਹਿਲਾਂ ਤਾਂ ਬੰਦਾ ਡਰ ਜਾਂਦਾ ਹਨਾ, ਕਿਉਂਕਿ ਇਹ ਮਹਿੰਗਾ ਕੰਮ ਹੈ, ਮਹਿੰਗਾ ਕਹਿ ਸਕਦੇ ਆਪਾਂ ਇਹਨੂੰ ਹਨਾ, ਵੀ ਆਮ ਬੰਦਾ ਇਸ ਕੰਮ ਬਾਰੇ ਸੋਚਦਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਇਸ ਕੰਮ ਨਾਲ ਕਿਵੇਂ ਜੁੜੇ ਸੀ ਸਭ ਤੋਂ ਪਹਿਲਾਂ?
ਆਪਣੇ ਨਾ ਵੱਡੇ ਭਾਈ ਸਾਹਿਬ ਡਾਕਟਰ ਨੇ, ਵੈਟਰਨਰੀ ਦਾ ਕੰਮ ਕਰਦੇ ਆ।
ਹਾਂਜੀ,
ਉਹ ਕਿਤੇ ਆਪਣੇ ਨਾਲ ਦੇ ਪਿੰਡ ਘੋੜੀ ਸੀ ਤੇਲੀਆ ਕਮਾਇਤ, ਅੱਜ ਤੋਂ ਮੇਰੇ ਹਿਸਾਬ ਨਾਲ ਤੀਹ ਕੁ ਸਾਲ ਪਹਿਲਾਂ ਦੀ ਗੱਲ ਹੈ।
ਤੀਹ ਸਾਲ ਪਹਿਲਾਂ।
ਹਾਂ, ਉਹ ਉਹਨਾਂ ਨੂੰ ਘੋੜੀ ਦਵਾਉਣ ਲੱਗੇ ਸੀ ਤੇ ਆਪਣਾ ਨਿੱਕਾ ਬੇਲੀ ਹਰਪਾਲ ਸਿੰਘ ਕਹਿੰਦਾ ਯਾਰ ਪਾਸੇ ਜੋ ਘੋੜੀ ਦਵਾਉਣ ਲੱਗਿਆ, ਆਪਾਂ ਹੀ ਲੈ ਲਈਏ।
ਹੂੰ ਠੀਕ ਹੈ ਜੀ। ਹੂੰ
ਫਿਰ ਉਹ ਉਸ ਤੋਂ ਬਾਅਦ ਇਹੋ ਜਿਹੀ ਚੇਤਕ ਲੱਗੀ ਕਿ ਹੌਲੀ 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 ਮਤਲਬ ਘੋੜੀਆਂ ਦੇ ਲਾਈਨ ਵਿੱਚ ਆ ਗਏ।
ਵੀ ਤੀਹ ਸਾਲ ਪਹਿਲਾਂ ਆਪਾਂ ਘੋੜੀ ਲਈ ਸੀ ਹਨਾ, ਉਦੋਂ ਰੇਟ ਕਿੰਨੇ ਕੁ ਹੁੰਦੇ ਹੋਣੇ ਘੋੜੀਆਂ ਦੇ?
ਹਾਂਜੀ,
ਵੀ
ਉਦੋਂ ਤਾਂ ਚੰਗੀ ਘੋੜੀ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਮਿਲ ਜਾਂਦੀ ਸੀ।
ਚੰਗੀ ਘੋੜੀ ਚਾਲੀ ਪੰਜਾਹ ਹਜ਼ਾਰ ਰੁਪਏ ਦੀ, ਵੀ ਆਪਾਂ ਚਾਲੀ ਪੰਜਾਹ ਹਜ਼ਾਰ ਦੀ ਘੋੜੀ ਸਭ ਤੋਂ ਪਹਿਲਾਂ ਲਈ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜਾ ਕੰਮ ਹੈ ਸ਼ੌਂਕ ਅੰਨੀ ਉਹ ਤਾਂ ਹੁੰਦਾ ਹੀ ਹੈ ਹਨਾ, ਬਹੁਤ ਸਾਰੇ ਬੰਦਿਆਂ ਨੂੰ ਹੁੰਦਾ ਵੀ ਮੈਂ ਘੋੜੀਆਂ ਰੱਖਾਂ, ਬਹੁਤ ਸਾਰੇ ਬੰਦਿਆਂ ਨੂੰ ਸੁਪਨੇ ਹੁੰਦੇ ਆ। ਤੇ ਇਹ ਉਵੇਂ ਇਨਕਮ ਪਰਪਸ ਤੋਂ ਵੀ ਕੰਮ ਹੁੰਦਾ ਕਿ ਇਕੱਲੇ ਸ਼ੌਂਕ ਵਾਲਾ ਹੀ ਆ?
ਇੱਕ ਤਾਂ ਜੀ ਬੰਦੇ ਦੇ ਬਲੱਡ ਵਿੱਚ ਹੁੰਦਾ ਸ਼ੌਂਕ, ਜਿਹਦੇ ਬਲੱਡ 'ਚ ਉਹਨੇ ਘੋੜੇ ਰੱਖਣੇ ਹੀ ਰੱਖਣੇ ਆ।
ਹੂੰ ਹੂੰ
ਤੇ ਇੱਕ ਇਨਕਮ ਪਰਪਸ ਵੀ ਇਹ ਵਧੀਆ, ਮਤਲਬ ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋਊਗਾ।
ਹੂੰ
ਤੇ ਇਨਕਮ ਦੇ ਤੌਰ ਤੇ ਵੀ ਵਧੀਆ, ਜਿਹੜੇ ਬੰਦੇ ਨੇ ਘੋੜੇ ਰੱਖ ਲਏ ਉਹ ਨਸ਼ਿਆਂ ਵੱਲ ਨਹੀਂ ਜਾਂਦਾ ਜੀ।
ਹੂੰ। ਅੱਛਾ, ਇਹ ਗੱਲ ਵੀ ਬਹੁਤ ਹੀ ਤੁਸੀਂ ਚੰਗੀ ਗੱਲ ਚੰਗੀ ਗੱਲ ਕਹੀ ਆ, ਵੀ ਅੱਜ ਕੱਲ ਨਸ਼ਿਆਂ ਦਾ ਆਪਾਂ ਵੇਖਦੇ ਹਾਂ ਨਾ, ਬਹੁਤ ਹੀ ਨਸ਼ੇ ਆਮ ਗੱਲ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਦੱਸਿਆ ਵੀ ਜਿਹੜਾ ਬੰਦਾ ਘੋੜੇ ਰੱਖਦਾ ਉਹ ਨਸ਼ਿਆਂ ਬੰਨੀ ਨਹੀਂ ਜਾਂਦਾ।
ਹਾਂਜੀ ਹਾਂਜੀ।
ਤੇ ਹੋਰ ਆਪਾਂ ਇਹਦਾ ਇਨਕਮ ਪਰਪਸ ਨੂੰ ਕਿਵੇਂ ਦੇਖਦੇ ਹਾਂ, ਇਨਕਮ ਕਿਸ ਹਿਸਾਬ ਨਾਲ ਹੁੰਦੀ ਹੈ ਇਹਦੇ ਵਿੱਚ?
ਇਨਕਮ ਵੇਖੋ ਜੀ, ਛੋਟਾ ਜਿਹਾ ਬੱਚਾ ਲੈ ਕੇ ਮੰਨ ਲਓ ਚਾਰ ਪੰਜ ਮਹੀਨੇ ਦਾ ਲੱਖ ਦੋ ਲੱਖ ਦਾ ਵਧੀਆ ਆ ਜਾਂਦਾ।
ਹੂੰ ਲੱਖ ਦੋ ਲੱਖ ਦਾ ਵਧੀਆ ਬੱਚਾ ਆ ਜਾਂਦਾ।
ਹਾਂਜੀ, ਉਹ ਉਸ ਨੂੰ ਪਹਿਲਾਂ ਮਤਲਬ ਪਾਲ ਕੇ ਹੈ ਨਾ ਤੇ ਵੱਡਾ ਕਰਕੇ, ਜਿਵੇਂ ਤੁਸੀਂ ਸੁਣਦੇ ਆ ਵੀ ਘੋੜੇ ਕਾਫੀ ਮਹਿੰਗੇ ਕੀਮਤ ਤੇ ਵਿਕਦੇ ਆ, ਫਿਰ ਜਿਵੇਂ ਦੀ ਕੋਈ ਬਲੱਡ ਲਾਈਨ ਚੰਗੀ ਹੋਵੇ, ਉਵੇਂ ਦਾ ਮਤਲਬ ਥੋੜੇ ਪੈਸੇ ਲਾ ਕੇ ਉਹਨੂੰ ਸਾਂਭ ਕੇ ਸਾਹਨ ਤਿਆਰ ਕਰਕੇ ਘੋੜਾ ਵਧੀਆ ਪੈਸੇ ਵਟਾ ਜਾਂਦਾ ਜੀ।
ਹੂੰ ਹੂੰ ਨਹੀਂ, ਕਿੰਨਾ ਟਾਈਮ ਆਪਾਂ ਨੂੰ ਸਾਂਭਣਾ ਪੈਂਦਾ ਘੋੜਾ? ਜਿਵੇਂ ਆਪਾਂ ਦੋ ਲੱਖ ਵਾਲਾ ਐਗਜ਼ਾਮਪਲ ਲੈ ਲਈਏ ਹਨਾ, ਤੁਸੀਂ ਦੱਸਿਆ ਵੀ ਦੋ ਲੱਖ ਦਾ ਆਪਾਂ ਬੱਚਾ ਲੈ ਲੈਂਦੇ, ਮੰਨ ਲਓ ਕਿਸੇ ਨੇ ਬੱਚਾ ਲੈ ਲਿਆ ਦੋ ਲੱਖ ਦਾ, ਕਿੰਨਾ ਟਾਈਮ ਆਪਾਂ ਨੂੰ ਸਾਂਭ ਸੰਭਾਲ ਇਹਦੀ ਕਰਨੀ ਪੈਂਦੀ ਆ?
ਹਾਂਜੀ। ਹਾਂਜੀ। ਇਹ ਢਾਈ ਤਿੰਨ ਸਾਲ ਤਾਂ ਇਹਨੂੰ ਸਾਂਭਣਾ ਪੈਂਦਾ ਬੱਚਿਆਂ ਵਾਂਗੂ ਜੀ।
ਹੂੰ
ਉਸ ਤੋਂ ਬਾਅਦ ਫਿਰ ਘੋੜੀਆਂ ਤੇ ਚੰਗੀਆਂ ਤੇ ਛੱਡਾਂਗੇ, ਉਹਦਾ ਰਿਜ਼ਲਟ ਆਊਗਾ ਸਾਲ ਦੋ ਸਾਲ, ਪੰਜ ਸਾਲ ਤੋਂ ਬਾਅਦ ਇਹਦਾ ਰਿਜ਼ਲਟ ਆਉਂਦਾ ਘੋੜੇ ਦਾ ਵੀ ਮਤਲਬ ਤੁਹਾਡੇ ਪੈਸੇ ਲਾਏ ਖੂਹ 'ਚ ਗਏ ਜਾਂ ਦੁੱਗਣੇ ਚੌਗਣੇ ਹੋ ਕੇ ਵਾਪਸ ਆਏ।
ਹੂੰ। ਨਹੀਂ, ਇਹਦਾ ਫਿਰ ਚੰਗੇ ਘੋੜੇ ਦਾ ਨਾਮ ਕਿਵੇਂ ਨਿਕਲਦਾ? ਇੱਕ ਵੀ ਜੇ ਨਾਮ ਨਿਕਲੂਗਾ ਫੇਰ ਹੀ ਉਹ ਚੰਗੇ ਪੈਸੇ ਦਊਗਾ, ਤੇ ਹੁਣ ਜਿਵੇਂ ਆਪਣੇ ਕੋਲੇ ਨਵਾਂ ਘੋੜਾ, ਉਹਦਾ ਨਾਮ ਕਿਵੇਂ ਨਿਕਲੂਗਾ?
ਨਾਮ ਹੈ ਜੀ, ਜਿਵੇਂ ਮੰਨ ਲਓ ਵੀ ਮਾੜੀ ਘੋੜੀ ਤੇ ਵੀ ਉਹਨੂੰ ਛੱਡਤਾ, ਉਹਦਾ ਬੱਚਾ ਮਤਲਬ ਵਧੀਆ ਆਇਆ, ਬੱਚੇ ਸੌ ਪਰਸੈਂਟ ਮਤਲਬ ਘੋੜੇ ਤੇ ਜਾਣ ਜਿਹੜੇ ਤੇ ਆਪ ਮਤਲਬ ਜੇ ਨੁਕਰਾ ਹੈ ਤਾਂ ਚਿੱਟੇ ਬੱਚੇ ਹੋਣ, ਜੇ ਕੋਈ ਮਾਰਵਾੜੀ ਉਹਦੇ ਮੱਥੇ ਬਲੇਜ ਆਵੇ, ਦੋ ਪੈਰ ਚਿੱਟੇ, ਜਿਵੇਂ ਦੀ ਮਾਰਕਿੰਗ ਚੱਲਦੀ ਪਈ ਹੈ, ਜੇ ਉਸ ਹਿਸਾਬ ਨਾਲ ਬੱਚੇ ਦੇਣ ਲੱਗ ਜੇ ਘੋੜਾ ਤੇ ਫਿਰ ਚਾਂਦੀ ਜਾਂਦੀ ਹੈ।
ਹੂੰ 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 ਚਾਂਦੀ ਚਾਂਦੀ ਆ।
ਹਾਂਜੀ
ਤੇ ਇਹਦੇ ਵਿੱਚ ਬਾਈ ਜੀ, ਜਿਵੇਂ ਹੁਣ ਮੈਨੂੰ ਨੌਲੇਜ ਹੈ ਨਹੀਂ ਜਮਾਂ ਹੀ ਹਨਾ, ਜਿਵੇਂ ਇਹਦੇ ਵਿੱਚ ਕਿਹੜੇ ਕਿਹੜੇ ਘੋੜੇ ਉਵੇਂ ਹੁੰਦੇ, ਜਿਵੇਂ ਆਪਾਂ ਨੁਕਰੇ ਵੀ ਸੁਣਦੇ ਆ, ਮਾਰਵਾੜੀ ਵੀ ਸੁਣਦੇ ਆ, ਵੀ ਤੁਸੀਂ ਚੰਗਾ ਕਿਹੜੇ ਨੂੰ ਮੰਨਦੇ ਹੋ ਤੇ ਕਿੰਨੀ ਕੈਟਾਗਰੀਆਂ ਦੇ ਵਿੱਚ ਇਹ ਹੁੰਦੇ ਆ?
ਹਾਂਜੀ। ਦੇਖੋ ਜੀ, ਇਹ ਤਾਂ ਆਪਣਾ ਆਪਣਾ ਸ਼ੌਂਕ ਹੈ ਵੀ ਇੱਕ ਤਾਂ ਨੁਕਰਾ ਬਲੱਡ ਲਾਈਨ ਹੋ ਗਈ ਜਿਹੜੀ ਪੰਜਾਬ 'ਚ ਕਾਫੀ ਫੇਮਸ ਹੈ, ਆਪਣੇ ਪੰਜਾਬੀ ਉਹਨੂੰ ਸ਼ੌਂਕ ਨਾਲ ਪਾਲਦੇ ਆ।
ਹੂੰ ਹੂੰ ਹਾਂਜੀ।
ਹੁਣ ਮਾਰਵਾੜੀ ਵੀ ਮਤਲਬ ਉਹਨੇ ਕੀ ਆ ਗਏ, ਵੱਧ ਗਏ ਆ ਇੱਧਰ।
ਮਾਰਵਾੜੀ ਰਾਜਸਥਾਨ ਦੀ ਨਸਲ ਆ ਹੈ।
ਹਾਂਜੀ, ਹੁਣ ਰਾਜਸਥਾਨ ਨਾਲੋਂ ਵੀ ਜ਼ਿਆਦਾ ਪੰਜਾਬ 'ਚ ਮਾਰਵਾੜੀ ਘੋੜੇ ਆ ਗਏ ਜੀ।
ਹੂੰ। ਤੇ ਇਹਨਾਂ 'ਚ ਫਰਕ ਕੀ ਹੁੰਦਾ ਵੀ ਚੰਗਾ ਕਿਹੜਾ ਮੰਨਦੇ ਆਪਾਂ ਨੂੰ, ਕਿ ਸ਼ੌਂਕ ਹੀ ਹੈ ਬਸ ਵੀ ਕਈ ਨੂੰ ਕਈਆਂ ਨੂੰ ਨੁਕਰੇ ਰੱਖਣ ਦਾ ਸ਼ੌਂਕ ਆ, ਕਈਆਂ ਨੂੰ ਮਾਰਵਾੜੀ ਰੱਖਣ ਦਾ ਸ਼ੌਂਕ ਆ?
ਨਹੀਂ, ਨੁਕਰੇ ਦਾ ਐ ਹੁੰਦਾ ਵੀ ਜਦੋਂ ਕੋਈ ਨਾ ਲਵੋ ਮਤਲਬ ਵਿਕ ਜਾਂਦਾ, ਬੰਦੇ ਨੂੰ ਲੋੜ ਏ।
ਹੂੰ ਹੂੰ।
ਮਾਰਵਾੜੀ ਦੇ ਥੋੜੇ ਮਹਿੰਗੇ ਹੁੰਦੇ ਆ, ਉਹਦਾ ਸ਼ੌਂਕ ਵਾਲੇ ਬੰਦੇ ਨੇ ਲੈਣਾ।
ਨਹੀਂ, ਮਹਿੰਗਾ ਹੋਣ ਦਾ ਕੀ ਕਾਰਨ ਆ ਬਾਈ ਮਾਰਵਾੜੀ ਦਾ?
ਮਹਿੰਗੇ ਹੁੰਦਾ ਮਤਲਬ ਜਿਵੇਂ ਮੰਨ ਲਓ ਕੰਪੀਟੀਸ਼ਨ ਅੱਜ ਕੱਲ੍ਹ ਹੁੰਦੇ ਆ, ਕੰਪੀਟੀਸ਼ਨ ਅੱਜ ਬਾਹਲੇ ਪੈਂਦੇ ਆ, ਜਿਵੇਂ ਹਨੂੰਮਾਨਗੜ੍ਹ ਹੋ ਗਿਆ ਜਾਂ ਰਾਜਸਥਾਨ, ਕਾਫੀ ਕੰਪੀਟੀਸ਼ਨ।
ਹੂੰ।
ਆਪਣੇ ਇੱਧਰ ਪਹਿਲਾਂ ਬਾਦਲ ਸਰਕਾਰ ਕੰਪੀਟੀਸ਼ਨ ਕਰਾਉਂਦੀ ਹੁੰਦੀ।
ਘੋੜਿਆਂ ਦੇ।
ਹਾਂਜੀ।
ਹੂੰ
ਉਸ ਤੋਂ ਬਾਅਦ ਹੁਣ ਮਤਲਬ ਫਾਰਮਾਂ ਵਾਲੇ ਆਪਣੇ ਤੌਰ ਤੇ ਸਹਿਯੋਗ ਦੇ ਕੇ ਕੋਈ ਕੰਪੀਟੀਸ਼ਨ ਕਰਾਉਂਦੇ ਨੇ।
ਹੂੰ। ਠੀਕ ਆ। ਤੇ ਆਪਣੇ ਕੋਲੇ ਇਸ ਟਾਈਮ ਕਿੰਨੇ ਕੁ ਜਾਨਵਰ ਆ ਬਾਈ ਜੀ, ਤੇ ਕਿਹੜੀ ਕਿਹੜੀ ਬਲੱਡ ਲਾਈਨ ਦੇ, ਕੀ ਰਿਕਾਰਡ ਆ ਉਹਨਾਂ ਦੇ?
ਆਪਣੇ ਕੋਲ ਇੱਕ ਤਾਂ ਜੀ ਘੋੜੀ ਦੇ ਮਗਰ ਵਛੇਰਾ ਚਾਰ ਕੁ ਮਹੀਨੇ ਦਾ ਚੇਤਕ ਦਾ, ਆਪ ਇਹ ਜੀਤਾ ਸਟੱਡ ਫਾਰਮ ਵਾਲੇ ਕੋਲ ਡਾਇਮੰਡ ਘੋੜਾ ਸੀ, ਉਹਦੀ ਬੱਚੀ ਏ।
ਹਾਂਜੀ। ਠੀਕ ਹੈ ਜੀ।
ਤੇ ਇੱਕ ਉਹ ਜਿਹੜਾ ਨੀਲਾ ਘੋੜਾ ਆਪਾਂ ਇੰਟਰਵਿਊ ਕੀਤੀ ਉਹਦੀ, ਉਹ ਮੱਝੂ ਕੇ ਬਲੱਡ ਲਾਈਨ ਦਾ ਡਾਇਰੈਕਟ ਫੌਜੀ ਦਾ ਬੱਚਾ ਜੀ।
ਹੂੰ ਹੂੰ। ਠੀਕ ਹੈ ਜੀ।
ਤੇ ਉਹ ਇੱਕ ਵਛੇਰਾ ਜਿਹੜਾ ਗਿਆਰਾਂ ਮਹੀਨੇ ਦਾ, ਸੱਠ ਤੋਂ ਬਾਅਦ ਉਹਦੀ ਹਾਈਟ ਏ, ਤੇ ਉਹ ਚੇਤਕ ਘੱਲਾਂ ਵਾਲੇ ਦਾ ਬੱਚਾ ਉਹ ਵੀ।
ਹੂੰ ਹੂੰ। ਠੀਕ ਹੈ ਜੀ। ਤੇ ਬਾਈ ਜੀ ਆਪਾਂ ਉਵੇਂ ਛੱਡਦੇ ਵੀ ਆ ਘੋੜਿਆਂ ਨੂੰ ਵੀ, ਉਹਦੀ ਕਿੰਨੀ ਫਿਰ ਫੀਸ ਰਹਿੰਦੀ ਹੈ ਜੀ?
ਫੀਸ ਇਹਨੂੰ ਆ ਛੱਡੀ ਦਾ ਮੱਝੂ ਕੇ ਬਲੱਡ ਲਾਈਨ ਫੌਜੀ ਦੇ ਬੱਚੇ ਨੂੰ ਇਕੱਤੀ ਹਜ਼ਾਰ ਰੁਪਇਆ ਫੀਸ ਹੈ ਜੀ ਇਹਦੀ।
ਅੱਛਾ, ਠੀਕ ਹੈ ਜੀ। ਇਕੱਤੀ ਹਜ਼ਾਰ ਰੁਪਏ ਦੀ ਫੀਸ ਆ।
ਹਾਂਜੀ।
ਠੀਕ ਆ। ਤੇ ਹੁਣ ਜੇ ਆਪਾਂ ਇਹਦੇ ਵਿੱਚ ਗੱਲ ਕਰੀਏ ਵੀ ਇਹਨਾਂ ਦੀ ਕੀ ਖੁਰਾਕ ਹੁੰਦੀ ਆ ਹਨਾ, ਵੀ ਕੀ ਇਹਨਾਂ ਨੂੰ ਪਾਉਣਾ, ਜਿਵੇਂ ਕੋਈ ਬੰਦਾ ਨਵਾਂ ਇਹ ਇਸ ਕੰਮ ਦੇ ਵਿੱਚ ਆਉਂਦਾ, ਉਹਨੂੰ ਆਪਾਂ ਕੀ ਕਹਿਣਾ ਚਾਹਾਂਗੇ ਵੀ ਕਿਵੇਂ ਉਹ ਕੰਮ ਸ਼ੁਰੂ ਕਰੇ, ਵੀ ਕੀ ਇਹ ਖਾਂਦੇ ਆ, ਕਿਵੇਂ ਸਾਂਭ ਸੰਭਾਈ ਕਰੇ ਇਹਨਾਂ ਦੀ?
ਖੁਰਾਕ ਤਾਂ ਚਲੋ ਆਪਣੇ ਕੋਲ ਫਾਰਮੂਲਾ ਪਿਆ, ਜੇ ਕੋਈ ਵੀਰ ਕਹੂਗਾ ਉਹਨੂੰ ਦੇ ਦਿਆਂਗੇ।
ਹੂੰ ਹੂੰ
ਤੇ ਹੁਣ ਤਾਂ ਵੈਸੇ ਰੈਡੀਮੇਡ ਫੀਡਾਂ ਆਉਣ ਲੱਗ ਗਈਆਂ, ਤੇ ਚਾਲੀ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਦੀ ਹੈ।
ਹੂੰ। ਚਾਲੀ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਫੀਡ ਆ ਜਾਂਦੀ ਆ।
ਹਾਂਜੀ, ਅਣਜਾਣ ਬੰਦਾ ਵੀ ਸਾਂਭ ਸਕਦਾ ਘੋੜੇ, ਬਸ ਨੀਰਾ ਨੂਰਾ ਤੂੜੀ ਛਾਣ ਕੇ ਪਾਉਣੀ ਉਹਨੂੰ। ਠੰਡ, ਹਾਂਜੀ, ਨਿਗਾਹ, ਹਾਂਜੀ, ਨਿੱਕੀ ਨਿੱਕੀ।
ਵੀ ਨਿਗਾਹ ਰੱਖਣੀ ਪਊਗੀ ਨਿੱਕੀ ਨਿੱਕੀ ਗੱਲ ਦੀ, ਵੀ ਤੂੜੀ ਛਾਣ ਕੇ ਹੀ ਪਾਉਣੀ ਹੈ, ਜੇ ਦੂਜੀ ਪਾ ਦੀ ਤਾਂ ਕੰਮ ਗਲਤ ਹੋ ਜਾਊਗਾ।
ਹਾਂਜੀ, ਫਿਰ ਇਹਨਾਂ ਨੂੰ ਕੋਲਿਕ ਦੀ ਬਿਮਾਰੀ ਹੋ ਜਾਂਦੀ, ਢਿੱਡ ਵਿੱਚ ਪੀੜ ਹੋਣ ਲੱਗ ਜਾਂਦੀ, ਉਹ ਫਿਰ ਸਿਰ ਦਾ ਵੱਟਾ ਘੋੜਿਆਂ ਦਾ।
ਹੂੰ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਬਾਈ ਜਿਵੇਂ ਆਪਾਂ ਹੋਰ ਕੰਮ ਦੇਖਦੇ ਆ ਨਾ, ਵਿੱਚ ਆਪਾਂ ਨੂੰ ਨਫੇ ਨੁਕਸਾਨ ਵੀ ਹੁੰਦੇ, ਇਸ ਕੰਮ ਦੇ ਵਿੱਚ ਵੀ ਨਫੇ ਨੁਕਸਾਨ ਵਾਲੀ ਗੱਲ ਹੁੰਦੀ ਆ?
ਨਫੇ ਨੁਕਸਾਨ ਆਪਣੇ ਕੋਲ ਦੋ ਹਜ਼ਾਰ ਨੌ ਵਿੱਚ ਕੰਪੀਟੀਸ਼ਨ ਚ ਨੁਕਰਾ ਸੀ ਆਸਟ੍ਰੇਲੀਅਨ, ਚੌਂਹਠ ਪਲੱਸ ਹਾਈਟ ਸੀ ਉਹਦੀ।
ਹੂੰ। ਠੀਕ ਹੈ ਜੀ।
ਉਹਨੇ ਮੁਕਤਸਰ ਚੜੇਕ ਰੋਡੇ ਤੇ ਕੋਈ ਕੰਪੀਟੀਸ਼ਨ ਨਹੀਂ ਛੱਡਿਆ।
ਹੂੰ। ਹੂੰ।
ਉਹਦੀ ਕੀਮਤ ਲੱਗ ਗਈ ਸੀ ਵੀਹ ਲੱਖ ਰੁਪਈਆ।
ਵੀਹ ਲੱਖ ਰੁਪਈਆ।
ਹਾਂਜੀ, ਤੇ ਅੱਜ ਤੋਂ ਮੇਰੇ ਹਿਸਾਬ ਨਾਲ ਪੰਜ ਕੁ ਸਾਲ ਪਹਿਲਾਂ ਮਾਘੀ ਤੇ ਐਕਸਪਾਇਰ ਹੋ ਗਿਆ ਸੀ। ਉਸ ਤੋਂ ਬਾਅਦ ਇੱਕ ਘੋੜਾ ਹੋਰ ਸਾਂਭਿਆ ਸੀ, ਉਹ ਵੀ ਪਿਛਲੀ ਮਾਘੀ ਤੇ ਐਕਸਪਾਇਰ ਹੋ ਗਿਆ ਸੀ।
ਹੂੰ। ਨਹੀਂ, ਇਹ ਐ ਫਿਰ ਐ ਵੀ ਕਾਰਨ ਕੀ ਹੋ ਸਕਦਾ ਇਸ ਚੀਜ਼ ਦਾ?
ਕਾਰਨ ਯਾਰ ਘੋੜਿਆਂ ਦਾ ਪਤਾ ਨਹੀਂ ਲੱਗਦਾ ਕਿ ਯਾਰ ਮਤਲਬ ਕੋਲਿਕ ਦੀ ਬਿਮਾਰੀ ਹੋ ਗਈ ਜਾਂ ਬੱਚਿਆਂ ਨੂੰ ਆ, ਇਹਨਾਂ ਦਾ ਟ੍ਰੀਟਮੈਂਟ ਬੰਦਿਆਂ ਵਾਲਾ ਚੱਲਦਾ ਹੁੰਦਾ, ਤੇ ਜੇ ਆਪਾਂ ਖੁਰਾਕ ਜ਼ਿਆਦਾ ਦੇ ਕੇ ਵੀ ਇਹਨਾਂ ਨੂੰ ਖੜਾਤਾ ਤਾਂ ਵੀ ਔਖਾ ਹੋ ਜਾਂਦਾ ਕੰਮ।
ਹੂੰ। ਹੂੰ।
ਬਾਕੀ ਜੇ ਵਧੀ ਦੇ ਸੌਦੇ ਨੇ ਜਦੋਂ ਆ ਗਈ।
ਨਹੀਂ ਵੀ ਇਹ ਬਿਨਾਂ ਨੌਲੇਜ ਵਾਲਾ ਕੰਮ ਹੈ ਨਹੀਂ, ਹਨਾ?
ਨਹੀਂ, ਬਿਨਾਂ ਨੌਲੇਜ ਤੋਂ ਕੰਮ ਨਹੀਂ।
ਤੇ ਹੁਣ ਜੇ ਆਪਾਂ ਨੂੰ ਬਹੁਤ ਸਾਰੇ ਬੰਦੇ ਪੁੱਛਣ, ਇਹਦੀ ਕੋਈ ਟ੍ਰੇਨਿੰਗ ਵੀ ਹੁੰਦੀ ਹੈ ਕਿ ਬਸ ਜ- ਜਾਣਕਾਰ ਬੰਦੇ ਨਾਲ ਹੀ ਆਪਾਂ ਨੂੰ ਸੰਪਰਕ ਕਰਨਾ ਪੈਂਦਾ?
ਨਹੀਂ, ਜਾਣਕਾਰ ਨੂੰ ਤਾਂ ਕੋਈ ਚੱਕਰ ਨਹੀਂਗਾ।
ਹੂੰ।
ਪਹਿਲਾਂ ਥੋੜੇ ਜਿਹੇ ਪੈਸੇ ਲਾ ਕੇ ਘੋੜੀ ਲੈ ਆਓ ਕੋਈ ਲਾਲ ਚੰਬੀ ਵਗੈਰਾ, ਉਹਨੂੰ ਚੰਗੇ ਘੋੜੇ ਨੁਕਰੇ ਤੋਂ ਕ੍ਰਾਸ ਕਰਵਾ ਲਓ।
ਹਾਂਜੀ।
ਜਦੋਂ ਬੱਚਾ ਦੇ ਮਤਲਬ ਦੇਊਗੀ, ਉਹਨੇ ਤੈਨੂੰ ਬੰਦੇ ਨੂੰ ਨੌਲੇਜ ਥੋੜੀ ਬਹੁਤੀ ਆਸੋਂ ਪਾਸੋਂ ਜਾਂ YouTube ਤੋਂ ਵੀ ਵੈਸੇ ਮਿਲ ਜਾਂਦੀ ਅੱਜ ਕੱਲ੍ਹ, ਤੇ ਹੌਲੀ ਹੌਲੀ ਬੰਦਾ ਟ੍ਰੇਨਡ ਹੋ ਜਾਂਦਾ।
ਹਾਂਜੀ।
ਪਹਿਲਾਂ ਨਾ ਡਾਇਰੈਕਟ ਕੋਈ ਜ਼ਿਆਦਾ ਪੈਸੇ ਲਾ ਕੇ ਘੋੜਾ ਜਾਂ ਘੋੜੀ ਲੈ ਕੇ ਆਵੇ, ਫਿਰ ਉਹ ਨੁਕਸਾਨ ਹੋ ਸਕਦਾ ਜੀ।
ਹੂੰ ਹੂੰ। ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਵੀ ਆਪਾਂ ਨੂੰ ਕੰਮ ਕਰਦਿਆਂ ਨੂੰ ਤਾਂ ਬਹੁਤ ਟਾਈਮ ਹੋ ਗਿਆ ਹਨਾ, ਤੇ ਆਹ ਜਿਹੜਾ ਫਾਰਮ ਹੈ ਆਪਾਂ ਹੁਣੇ ਤਿਆਰ ਕੀਤਾ, ਤੇ ਇੱਕ ਆਪਣੇ ਕੋਲੇ ਜਿਹੜਾ ਤੁਸੀਂ ਘੋੜਾ ਦੱਸਿਆ ਸੀ ਮੱਝੂ ਕੇ ਬਲੱਡ ਲਾਈਨ ਦਾ ਫੌਜੀ ਦਾ ਬੱਚਾ ਹਨਾ, ਉਹ ਕਹਿੰਦੇ ਵੀ ਬਹੁਤ ਘੱਟ ਹੈ, ਤੇ ਆਪਾਂ ਆਪਣੇ ਫਾਰਮ ਨੂੰ ਹੋਰ ਅੱਗੇ ਕਿੱਥੋਂ ਕੁ ਤਾਈਂ ਲੈ ਕੇ ਜਾਣਾ, ਵੀ ਕੀ ਆਪਣੀ ਸੋਚ ਆ?
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਸੋਚ ਤਾਂ ਬਹੁਤ ਵੱਡੀ ਹੈ, ਜੇ ਮਾਲਕ ਨੇ ਸਾਥ ਦਿੱਤਾ ਤੇ ਮਾਰਵਾੜੀ ਘੋੜੇ ਘੋੜੀਆਂ ਵੀ ਲੈ ਕੇ ਆਵਾਂਗੇ।
ਹਾਂਜੀ। ਹਾਂਜੀ।
ਦੋ ਤਿੰਨ ਘੋੜੀਆਂ ਖਰੀਦੀਆਂ ਹੋਈਆਂ ਰਾਜਸਥਾਨ, ਕੋਈ ਨਹੀਂ ਆ ਜਾਣੀਆਂ ਪੰਜਾਂ ਚੌਂ ਦਿਨਾਂ ਦੀ।
ਠੀਕ ਹੈ ਜੀ।
ਤੇ ਇਹਦੇ ਤੋਂ ਬਰੀਡਿੰਗ ਕਰਕੇ ਆਪਾਂ ਘਰੇ ਵੀ ਬੱਚੇ ਪੈਦਾ ਕਰਾਂਗੇ, ਤੇ ਜੇ ਕਿਸੇ ਸੱਜਣ ਨੇ ਸੇਵਾ ਲੈਣੀ ਹੋਈ ਤੇ ਕੋਈ ਗੱਲ ਨਹੀਂ, ਓਪਨ ਹੈ ਜੀ।
ਹੂੰ। ਠੀਕ ਹੈ ਜੀ। ਤੇ ਬਾਈ ਜੀ, ਜਿਹੜਾ ਆਪਾਂ ਫੌਜੀ ਦਾ ਬੱਚਾ ਦੱਸਿਆ ਹਨਾ, ਇਹਨੇ ਕੋਈ ਅਵਾਰਡ ਵੀ ਜਿੱਤਿਆ?
ਬਾਈ ਜੀ, ਕੰਪੀਟੀਸ਼ਨ ਤਾਂ ਦੋ ਤਿੰਨ ਜਿੱਤਿਆ ਇਹਨਾਂ, ਮੁਕਤਸਰ ਚ ਸੋਲਾਂ ਵਿੱਚ ਕੰਪੀਟੀਸ਼ਨ ਜਿੱਤਿਆ।
ਹੂੰ। ਹਾਂਜੀ।
ਬਾਕੀ ਇਹ ਪਹਿਲਾਂ ਡਾਕਟਰ ਗੁਰਸੇਵਕ ਸਿੰਘ ਬਾਘਾ ਬਠਿੰਡੇ, ਉਹਨਾਂ ਦੇ ਫਾਰਮ ਤੇ ਸੀ, ਤੇ ਹੁਣ ਹੀ ਆਪਾਂ ਖਰੀਦਿਆ, ਦੋ ਕੁ ਮਹੀਨੇ ਹੋਇਆ।
ਹਾਂਜੀ। ਠੀਕ ਹੈ ਜੀ। ਹੂੰ।
ਤੇ ਬਾਹਲੀ ਜੇ ਕਿਸੇ ਵੀਰ ਨੇ ਡਿਟੇਲ ਲੈਣੀ ਹੋਈ ਤੇ ਉਹਨਾਂ ਦਾ ਨੰਬਰ ਵੀ ਦੇ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਵੀ ਦੇ ਦਾਂਗੇ ਵੀਡੀਓ ਦੇ ਵਿੱਚ, ਜੇ ਕਿਸੇ ਨੂੰ ਹੋਰ ਵੀ ਡਿਟੇਲ ਚਾਹੀਦੀ ਹੋਵੇ, ਜਾਣਕਾਰੀ ਚਾਹੀਦੀ ਹੋਵੇ ਹਨਾ। ਜਿਵੇਂ ਆਪਾਂ ਗੱਲ ਕਰੀ ਸੀ ਬਾਈ ਜੀ ਵੀ ਜੇ ਕੋਈ ਬੰਦਾ ਨਵਾਂ ਕੰਮ ਵੀ ਸ਼ੁਰੂ ਕਰਦਾ, ਅਗਲੇ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਮੈਂ ਫੀਡ ਪਾਵਾਂ ਹਨਾ, ਕਿਵੇਂ ਇਹਨਾਂ ਦਾ ਰੱਖ ਰਖਾਵ ਕਰਾਂ, ਉਹ ਜਾਣਕਾਰੀ ਵੀ ਬਾਈ ਤੋਂ ਲੈ ਸਕਦਾ। ਤੇ ਆਪਣੀ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਸਾਰਿਆਂ ਦਾ।